ਸੱਚੀ ਕਾਜੀ ਮੈਰੀਨਤੀ ਮਾਨ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ ਹੋਮ ਹੋਗੇ ਇੱਕ ਮਾਈਨਿੰਗ ਨੂੰ ਲੈ ਕੇ ਕਿ ਨਿੱਜੀ ਚੈਨਲ ਤੇ ਅਖਬਾਰ ਦੇ ਉੱਤੇ ਖਬਰ ਚੱਲ ਰਹੀ ਹੈ ਕਿ ਇੱਥੇ ਜੜੀ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਤੁਹਾਡੇਲੇ ਦਿਨਾਂ ਜਿਹੜੀ ਕਿ ਮਾਈਨਿੰਗ ਹੋਈ ਆ ਪਰ ਇਸ ਮਾਮਲੇ ਵਿੱਚ ਅਸਲ ਸੱਚ ਸਾਹਮਣੇ ਆਇਆ ਕਿ ਜਿਹੜੀ ਇਹ ਨਜਾਇਜ਼ ਮਾਈਨਿੰਗ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਇੱਥੇ ਨਜਾਇਜ਼ ਮਾਈਨਿੰਗ ਆ ਤਾਂ ਕਿਹਾ ਜਾ ਰਿਹਾ ਕਿ ਕੋਈ ਵੀ ਨਜਾਇਜ਼ ਮਾਈਨਿੰਗ ਜਿਹੜੀ ਨਹੀਂ ਹੋ ਰਹੀ ਤਾਂ ਦੱਸ ਦੀ ਹੈ ਕਿ ਠਗਾਰਾ ਵਿਖੇ ਨਜਾਇਜ਼ ਮਾਈਨਿੰਗ ਨੂੰ ਲੈ ਕੇ ਜਿਹੜੀ ਇੱਕ ਖਬਰ ਚੱਲੀ ਸੀ ਉਸ ਤੋਂ ਬਾਅਦ ਮਾਈਨਿੰਗ ਵਿਭਾਗ ਦੇ ਜਹੀ ਅਤੇ ਬਿਲਗਾ ਪੁਲਿਸ ਥਾਣੇ ਤੋਂ ਐਸਆਈ ਪੁਲਿਸ ਪਾਰਟੀ ਦੇ ਸਮੇਤ ਮੌਕੇ ਤੇ ਉੱਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਅਤੇ ਜਿਸ ਤੋਂ ਬਾਅਦ ਜੈ ਹਰਦੀਪ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਜੋ ਕਾਹਦਾ ਹੈ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਕਿ ਚਲਾਈ ਜਾ ਰਹੀ ਐ ਇਸ ਦੇ ਵਿੱਚ ਕੋਈ ਵੀ ਨਜ਼ਾਇਜ਼ ਮਾਈਨਿੰਗ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਨਹੀਂ ਆਇਆ ਉਹਨਾਂ ਕਹੇ ਕਿ ਜਾਣ ਬੁੱਝ ਕੇ ਝੂਠੀਆਂ ਖਬਰਾਂ ਚਲਾਈਆਂ ਜਾ ਰਹੀ ਨੇ ਤਾਂ ਆਓ ਸੁਣਦੇ ਹਾਂ ਉਹ ਚੈਕਿੰਗ ਕਰਨ ਆਏ ਆ ਜੀ ਜਿਹੜਾ ਕੰਮ ਚੱਲਦਾ ਪਿਆ ਖਬਰ ਲੱਗੀ ਸੀਗੀ ਆਪਣੇ ਟਘਾਰਾ ਦੀ ਤਾਂ ਉਹ ਚੈੱਕ ਕਰਨ ਆਏ ਆ ਵੀ ਕਿਦਾਂ ਸਹੀ ਆ ਤੇ ਕੰਮ ਸਹੀ ਚੱਲਦਾ ਪਿਆ ਛੋਟੀਆਂ ਮਸ਼ੀਨਾਂ ਚੱਲਦੀਆਂ ਬਈਆਂ ਤਾਂ ਉਹਦੇ ਰਿਗਾਰਡਿੰਗ ਆਈ ਸੀਗੀ ਤੇ ਤੁਹਾਨੂੰ ਕੀ ਲੱਗਦਾ ਕਿ ਇਹ ਸਹੀ ਕੰਮ ਚੱਲ ਰਿਹਾ ਹੈਗਾ ਕੰਮ ਬਿਲਕੁਲ ਇੱਕ ਨੰਬਰ ਦਾ ਚੱਲਦਾ ਪਿਆ ਜੀ ਨੰਬਰਾਂ 'ਚ ਕੰਮ ਚੱਲਦਾ ਪਿਆ ਆਪਣੇ ਅੱਛਾ ਜੀ ਹਾਂਜੀ ਤੇ ਜਿਹੜੀ ਖਬਰ ਲੱਗੀ ਹੈਗੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਖਬਰ ਤਾਂ ਦੇਖੋ ਜੀ ਕਈ ਸ਼ਰਾਰਤੀ ਆਂਸਰ ਹੁੰਦੇ ਆ ਜੀ ਕਿੱਧਰੋਂ ਖਬਰ ਲਾਈ ਆ ਜਾਂ ਬਣਵਾਈ ਆ ਉਹਨਾਂ ਨੇ ਇਹਦੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ ਜੀ ਕਾਲਟੀ ਆ ਪਿਛੜਾ ਇਹਨੂੰ ਕਰਨ ਦੇ ਲਈ ਹੈ ਨਾ ਪਿੰਡ ਦਾ ਬਦਨਾਮ ਪਿੰਡ ਦੀ ਆਪਣੇ ਤੁਹਾਡੇ ਇੱਕ ਕਿਸਮ ਦੀ ਬਦਨਾਮੀ ਵੀ ਆਪਾਂ ਕਹਿ ਸਕਦੇ ਹਾਂ ਬਦਨਾਮੀ ਦਾ ਆਪਾਂ ਮੰਨਦੇ ਆ ਜੀ ਹੈਗੀ ਆ ਦੇਖੋ 100 ਬੰਦਾ ਕੰਮ ਕਰਦਾ ਜੀ ਸਾਰੇ ਰੋਟੀ ਖਾਂਦੇ ਆ ਜੀ ਇਤੋਂ ਬਾਕੀ ਹੁਣ ਕਈ ਹੁੰਦੇ ਆ ਸ਼ਰਾਰਤੀ ਅਨਸਰ ਆਪਾਂ ਕੀ ਕਰ ਸਕਦੇ ਆ ਤੁਹਾਨੂੰ ਕੁਝ ਪਤਾ ਲੱਗਾ ਕਿ ਕਿਸੇ ਨੇ ਖਬਰ ਕਿੰਨੇ ਨਹੀਂ ਇਸ ਰਿਗਾਰਡਿੰਗ ਆਪਾਂ ਨੂੰ ਇਸ ਰਿਗਾਰਡਿੰਗ ਆਪਾਂ ਨੂੰ ਪੁਸ਼ਟੀ ਕੀਤੀ ਆ ਵੀ ਇਸ ਖੱਡ ਦੇ ਬਾਰੇ ਵਾਕਈ ਖੱਡ ਲੀਗਲ ਆ ਜਾਂ ਨਹੀਂ ਨਹੀਂ ਆਪਾਂ ਪੁਸ਼ਟੀ ਕੀਤੀ ਆ ਜੀ ਇਹ ਨੰਬਰਾਂ 'ਚ ਕੰਮ ਚੱਲਦਾ ਪਿਆ ਆ ਪੂਰਾ ਸਹੀ ਚੱਲਦਾ ਪਿਆ ਜੀ ਤੇ ਕਿੰਨੇ ਪਰਿਵਾਰ ਜਿਹੜੇ ਆ ਇਸ ਖੱਡ ਤੋਂ ਰੁਪੀ ਕਮਾ ਰਹੇ ਨੇ ਤੁਹਾਡੇ ਪਿੰਡ ਦੇ ਇੱਥੋਂ ਜੀ ਸਾਰਾ ਪਿੰਡ ਹੀ ਆ ਤਕਰੀਬਨ ਘਟੂ ਘਟ 100 ਬੰਦਾ ਦਾ ਲੀਵਰ ਦਾ ਹੀ ਆ ਜੀ ਹਾਂਜੀ ਇਹ ਸਾਰਾ ਪਿੰਡ ਹੀ ਇੱਥੋਂ ਰੋਟੀ ਕਾ ਰਿਆ ਜੀ ਰੋਡ ਪੂਰਾ ਪਿੰਡ ਕਹ ਲਿਆ ਪੂਰਾ ਪਿੰਡ ਹਾਂਜੀ ਪੂਰਾ ਪੂਰਾ ਪਿੰਡ ਹੀ ਆ ਜੀ ਜਿਹੜਾ ਸੌ ਪਲੱਸ ਬੰਦ ਯਕੀ ਮੈਂ ਦੱਸਣਾ ਚਾਹੂੰਗਾ ਆਪਣੇ ਅਖਬਾਰ ਦੇ ਵਿੱਚ ਖਬਰ ਆਈ ਸੀਗੀ ਕਿ ਪਿੰਡ ਟਘਾਰਾ ਵਿਖੇਗੀ ਨਾ ਆਪਣਾ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੋ ਖੱਡ ਚੱਲ ਰਹੀ ਹੈ ਨਜਾਇਜ਼ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਸਾਡੀ ਮਾਈਨਿੰਗ ਦੀ ਟੀਮ ਤੋਂ ਸਮੇਤ ਪੁਲਿਸ ਪਾਰਟੀ ਤੇ ਪਿੰਡ ਦੇ ਪੰਚਾਇਤ ਦੇ ਨਾਲ ਅੱਜ ਮੌਕਾ ਚੈਕਿੰਗ ਕੀਤੀ ਗਈ ਹੈ ਠੀਕ ਹੈ ਜੀ ਤੇ ਤੁਹਾਨੂੰ ਦੱਸ ਦੇਣਾ ਚਾਹੂੰਗਾ ਕਿ ਉਹ ਆਪਣੇ ਕਿਨਾਂ ਜਿਹੜੀ ਖੱਡ ਚੱਲ ਰਹੀ ਹੈ ਤੇ ਦੋ ਖੱਡਾ ਚੱਲ ਰਹੀਆਂ ਟਘਾਰਾ 1 ਤੇ ਟਘਾਰਾ 2 ਜੋ ਕਿ ਪੰਜਾਬ ਸਰਕਾਰ ਦੇ ਮਨਜ਼ੂਰਸ਼ੁਦਾ ਖੱਡਾ ਨੇ ਉਹਦੇ ਬਾਰੇ ਜੀ ਉਹਦੇ ਸਬੰਧ ਵਿੱਚ ਆਪਾਂ ਚੈਕਿੰਗ ਕੀਤੀ ਗਈ ਹੈ ਉਹ ਕਹਿੰਦੇ ਕਿ ਨਿਆਂ ਚੱਲ ਰਹੀ ਹੈ ਕੀ ਮਤਲਬ ਕੋਈ ਪਾਲਿਸੀ ਨਹੀਂ ਹੈਗੀ ਇਸ ਤਰ੍ਹਾਂ ਦੀ ਖਬਰ ਲੱਗੀ ਹੋਈ ਸੀਗੀ ਤੇ ਉਹ ਪਤਾ ਨਹੀਂ ਕਿਉਂ ਖਬਰ ਲੱਗੀ ਸੀਗੀ ਬਟ ਮੈਂ ਜਿਵੇਂ ਕਿ ਤੁਹਾਨੂੰ ਹੁਣੇ ਹੀ ਕਲੀਅਰ ਕਰ ਚੁੱਕਿਆ ਕਿ ਇੱਥੇ ਦੋ ਖੱਡਾ ਚੱਲ ਰਿਹਾ ਟਕਰਾ ਵਨ ਟਕਰਾ ਟੂ ਤੇ ਉਹ ਵੀ ਪੰਜਾਬ ਸਰਕਾਰ ਦੇ ਮਨਜ਼ੂਰਸ਼ੁਦਾ ਹਾਂਜੀ ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਕੁਛ ਨਹੀਂ ਬਸ ਆਪਾਂ ਕਿਨਾਂ ਚੈਕਿੰਗ ਕਰ ਲਈ ਹੈ ਤੇ ਬਿਲਕੁਲ ਕਿਨਾਂ ਸਹੀ ਚੱਲ ਰਹੀ ਹੈ ਖੱਡਾ ਐਸ ਪਰ ਰੂਲਸ ਚੱਲਦੀ ਹੈ ਹਾਂਜੀ ਕਿਤੇ ਨਾਂ ਤੇ ਜਿਹੜੀ ਹੈਗੀ ਖੱਟ ਚੱਲਦੀ ਹੈ ਕਿਉਂਕਿ ਇਹਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਜ਼ਿਕਰ ਆ ਰਹੇ ਨੇ ਤੇ ਖੱਡ ਕੇ ਇਹਦੇ ਵਾਕਿਓ ਉਹ ਬੰਦਿਆਂ ਦੇ ਨਾਮ ਵੀ ਚੱਲਦੀਆਂ ਜਾਂ ਕਿਸੇ ਕੰਪਨੀ ਦੇ ਨਾਮ ਤੇ ਇਹ ਦੋ ਕੰਪਨੀਆਂ ਨੂੰ ਲੋਟ ਹੋਈਆਂ ਵਾ ਤੇ ਇੱਕ ਹੈਗੀ ਨਵਯੂ ਕੰਪਨੀ ਤੇ ਹੈਗੀ 바ਵਾ ਮੋਟਰਸ ਅੱਛਾ ਕਿਤੇ ਵੀਆਂ ਕੰਪਨੀਆਂ ਦੋਨੇ ਕੰਪਨੀ ਨਵਯੂ ਲੁਧਿਆਣੇ ਦੀ ਹੈ ਜੀ ਅੱਛਾ ਜੀ ਕਿ ਜਿਹੜੀ ਐਮ ਫੋਨ ਸੀਗੀ ਉਹ ਚ ਨਾਮ ਵੀ ਦੇਖਦੇ ਸੋ ਬਟ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਐਕਚੁਅਲੀ ਉਹ ਜਿਹੜੇ ਨਾਮ ਮੈਂਸ਼ਨ ਕੀਤੇ ਗਏ ਆ ਉਹ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਕਿ ਉਹ ਬੰਦੇ ਕੌਣ ਹੈ ਜਾਂ ਕਿਉਂ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈ ਅਸੀਂ ਦਾ ਸਾਡਾ ਮੇਰ ਮੋਟੀ ਵਜਦਾ ਇਹ ਸੀਗਾ ਕਿ ਕਿਉਂਕਿ ਉਸ ਦੇ ਵਿੱਚ ਠਗਾਰਾ ਦਾ ਨਾਮ ਮੈਂਚੈਸਟਰ ਕਿਉਂਕਿ ਸਾਡੇ ਅੰਡਰ ਆਉਂਦੀਆਂ ਤੇ ਅਸੀਂ ਇਸ ਕਰਕੇ ਆਪਣੀ ਜੋ ਡਿਊਟੀ ਬਣਦੀ ਹੈ ਉਹਦੇ ਨੂੰ ਸਰ ਅੱਜ ਕਿਨਾਂ ਚੈਕਿੰਗ ਕਰਨ ਲਈ ਇੱਥੇ ਪੁੱਜੇ ਹਾਂ ਭਾਈ ਇਹ ਕਿਹੜੇ ਰੋ ਹਾਂਜੀ ਐਸੇ ਵਿਸ਼ੇ ਕੁਮਾਰ ਜੀ ਤੁਸੀਂ ਇੱਥੇ ਆਏ ਹੋ ਆਪਣੇ ਠਗ ਠਗਾਰਾ ਦੇ ਵਿੱਚ ਜਿੱਥੇ ਪਤਾ ਲੱਗਾ ਸੀ ਵੀ ਨਸ਼ਾਜ ਮਾਈਨਿੰਗ ਜਿਹੜੀ ਚੱਲ ਰਹੀ ਸੀ ਕੀ ਆ ਕੇ ਤੁਸੀਂ ਦੇਖਿਆ ਤੇ ਕੀ ਥੋੜਾ ਜਿਆ ਜਾਣਕਾਰੀ ਪੂਰੀ ਖੁੱਲ ਗਈ ਇਹਦੇ ਵਿੱਚ ਮਾਈਨਿੰਗ ਇੰਸਪੈਕਟਰ ਸਾਹਿਬ ਤੇ ਮਾਈਨਿੰਗ ਆਪਣੇ ਹਰਦੀਪ ਜੀ ਜੈ ਸਾਹਿਬ ਉਹਨਾਂ ਨੂੰ ਕੰਪਲੇਂਟ ਆਈ ਆ ਕਿ ਇਹ ਦੇ ਰਿਗਾਰਡਿੰਗ ਜਿਹੜੀ ਉਹ ਖੱਡ ਚੱਲ ਰਹੀ ਹੈ ਕੋਈ ਗੈਰਕਾਨੂੰਨੀ ਕੋਈ ਕੁਸ਼ ਹੈਗੀ ਉਹ ਸ਼ਿਕਾਇਤ ਹੈਗੀ ਆ ਉਸ ਸਬੰਧੀ ਦੌਰਾ ਕੀਤਾ ਜੈ ਜੀ ਸਾਹਿਬ ਨੇ ਅਸੀਂ ਨਾਲ ਆਏ ਆ ਤੇ ਜੋ ਉਹਨਾਂ ਨੇ ਵਿਜ਼ਿਟ ਕੀਤਾ ਦੇਖਿਆ ਕਿ ਜੋ ਇਹ ਖੱਡ ਹੈ ਉਹ ਸਹੀ ਤੇ ਠੀਕ ਚੱਲ ਰਹੀ ਹੈ ਤੇ ਜੋ ਵੀ ਰੈਗੂਲਰ ਹੈਗੀ ਆ ਇਹਦੇ ਵਿੱਚ ਕੁਝ ਵੀ ਨਿਯਾਜ ਵਗੈਰਾ ਨਹੀਂ ਹੈਗੀ ਤੇ ਵਿਜ਼ਿਟ ਕੀਤਾ ਤਾਂ ਆਪਣੀ ਰਿਪੋਰਟ ਤਿਆਰ ਕਰਕੇ ਦੇ ਦੇਣਗੇ ਸ਼ਿਕਾਇਤ ਹੁੰਦੀ ਆ ਉਦੇ ਰਿਗਾਰਡਿੰਗ ਪਤਾ ਲੱਗਦਾ ਤੇ ਅਸੀਂ ਉਹਦੇ ਅੰਗੇਸਟ ਜੋ ਕਿ ਬਿਲਕੁਲ ਨਜਾਇਜ਼ ਜਾਂ ਗਲਤ ਆ ਤੇ ਉਹਦੇ ਅੰਗੇਸਟ ਅਸੀਂ ਜੋ ਵੀ ਬਣਦੀ ਕਾਰਵਾਈ ਕਰਾਂਗੇ ਸੋ ਦਾਦੀ ਕਿ ਨਜਾਇਜ਼ ਮੈਨੂੰ ਲੈ ਕੇ ਲਗਾਤਾਰ ਜਿਹੜੇ ਕਿ ਸਵਾਲ ਚੁੱਕੇ ਜਾਣਲੇ ਪਰ ਜਿਹੜੀ ਇਹ ਖਬਰ ਚੱਲੀ ਉਸ ਤੋਂ ਬਾਅਦ ਇਹਨਾਂ ਨਿੱਜੀ ਚੈਨਲ ਦੇ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਬਿਊਰੋ ਰਿਪੋਰਟ ਛਣਕਾਟਾ ਨਿਊਜ਼